ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀਆਂ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਤੇ ਇਕੱਤਰ ਹੋਏ ਮੇਰੇ ਸਮਾਜ ਦੇ ਸੂਝਵਾਨ ਆਗੂ ਸਾਹਿਬਾਨ ਤੇ ਪਿਆਰੇ ਵਿਦਿਆਰਥੀਓ, ਸਹੋਤਾ ਸਾਹਿਬ ਦੀ ਅਗਵਾਈ ਦੇ ਵਿੱਚ ਆਪਾਂ ਪਿਛਲੇ ਕਈ ਸਾਲਾਂ ਤੋਂ ਇਸ ਇਸੇ ਸਥਾਨ ਦੇ ਉੱਤੇ ਆ ਕੇ ਆਪਾਂ ਬਾਬਾ ਸਾਹਿਬ ਨੂੰ ਯਾਦ ਕਰਦੇ ਹਾਂ ਤੇ ਆਪਦੇ ਸਮਾਜ ਨੂੰ ਅੱਗੇ ਲੈ ਕੇ ਜਾਣ ਦੇ ਲਈ ਗੱਲਾਂ ਕਰਦੇ ਹਾਂ। ਸਾਡੇ ਵਿਦਵਾਨ ਸਾਡੇ ਨਾਲ ਵਿਚਾਰ ਸਾਂਝੇ ਕਰਦੇ ਨੇ। ਮੇਰੀ ਵਾਰੀ ਉਸ ਸਮੇਂ ਆਈ ਹੈ ਜਦੋਂ ਸਾਡੀ ਕੌਮ ਦੇ ਸਾਰੇ ਹੀ ਮਹਾਨ ਵਿਦਵਾਨ ਲੋਕ ਬੋਲ ਚੁੱਕੇ ਨੇ। ਪ੍ਰੋਫੈਸਰ ਸਾਹਿਬ ਤੋਂ ਬਾਅਦ ਬੋਲਣਾ ਮੈਨੂੰ ਤਾਂ ਨਹੀਂ ਸੀ ਲੱਗਦਾ ਵੀ ਮੇਰੇ ਕੋਲ ਕੁਝ ਰਹਿ ਗਿਆ। ਇੱਧਰ ਪ੍ਰੋਫੈਸਰ ਸਾਹਿਬ ਨੇ ਹੋਰ ਵੀ ਬਹੁਤ ਜ਼ਿਆਦਾ ਰੀਝ ਨਾਲ ਬੋਲਿਆ, ਪ੍ਰੋਫੈਸਰ ਨਿਰਮਲ ਸਿੰਘ ਜੀ ਨੇ, ਡਾਕਟਰ ਸਾਹਿਬ ਨੇ। ਪਰ ਮੈਂ ਜਿਹੜੀ ਗੱਲ ਮਹਿਸੂਸ ਕੀਤੀ, ਮੈਨੂੰ ਕਈ ਸਾਲ ਲੱਗੇ ਇਸ ਮੰਚ ਤੇ ਇੱਥੇ ਤੱਕ ਆਉਣ ਦੇ ਲਈ। ਬਹੁਤ ਥਾਵਾਂ ਤੇ ਬੋਲਦੇ ਆ, ਬਹੁਤ ਬਹੁਤ ਲੰਬਾ ਬੋਲ ਲੈਂਦੇ ਆ, ਪਰ ਇੱਥੇ ਆ ਕੇ ਬੋਲਣ ਦੇ ਲਈ ਮੈਨੂੰ ਖੁਦ ਨੂੰ ਕਹਿਣਾ ਪਿਆ ਸਰ ਨੂੰ ਵੀ ਸਰ, ਪੰਜ ਮਿੰਟ ਜੇ ਮਿਲ ਜਾਣ ਤਾਂ, ਕਿਉਂਕਿ ਆਹ ਮੰਚ ਉਹ ਮੰਚ ਆ ਜਿੱਥੋਂ ਸਾਡੀ ਕਹੀ ਗੱਲ ਦਾ ਮੁੱਲ ਪੈਂਦਾ, ਜਿੱਥੋਂ ਤਬਦੀਲੀਆਂ ਹੁੰਦੀਆਂ ਨੇ, ਹੋ ਸਕਦੀਆਂ ਨੇ। ਇੱਥੇ ਕਈ ਸਾਲਾਂ ਤੋਂ ਯਤਨ ਹੋ ਰਹੇ ਨੇ, ਸਾਡੇ ਵਿਦਿਆਰਥੀਆਂ ਨੂੰ ਪ੍ਰਸ਼ਾਸਕੀ ਪੜ੍ਹਾਈ ਕਰਨ ਦੇ ਲਈ ਪ੍ਰੇਰਿਤ ਕੀਤਾ ਜਾਂਦਾ, ਪੰਜਾਬ ਦੇ ਸ਼ਾਸਨ ਪ੍ਰਸ਼ਾਸਨ 'ਚ ਹਿੱਸੇਦਾਰ ਬਣਾਉਣ ਦੇ ਲਈ ਤੁਹਾਨੂੰ ਹਰ ਤਰ੍ਹਾਂ ਦਾ ਜਿਹੜਾ ਹੈ ਦੇ ਸਾਧਨ ਮੁਹੱਈਆ ਕਰਾਏ ਜਾਂਦੇ, ਹਰ ਤਰ੍ਹਾਂ ਤੁਹਾਨੂੰ ਪ੍ਰੇਰਿਤ ਕੀਤਾ ਜਾਂਦਾ, ਆਰਥਿਕ ਰੂਪ ਦੇ ਵਿੱਚ ਵੀ ਤੇ ਬੌਧਿਕ ਰੂਪ ਦੇ ਵਿੱਚ। ਪਰ ਜਿਹੜੀ ਪ੍ਰੋਫੈਸਰ ਸਾਹਿਬ ਨੇ ਇੱਕ ਗੱਲ ਕਹੀ ਸੀ, ਪ੍ਰੋਫੈਸਰ ਨਿਰਮਲ ਸਿੰਘ ਜੀ ਨੇ, ਕਿ ਬਾਬਾ ਸਾਹਿਬ ਦੇ ਅਸੀਂ ਗੁਣ ਗਾ ਲਈਏ, ਇਹ ਕਾਫੀ ਨਹੀਂ ਆ। ਬਾਬਾ ਸਾਹਿਬ ਇਕੱਲੇ ਪੋਲੀਟੀਸ਼ੀਅਨ ਸੀ, ਉਹਨਾਂ ਨੇ ਦੋ ਸਿਧਾਂਤ ਹੀ ਨਹੀਂ ਦਿੱਤੇ, ਉਹ ਅਰਥ ਸ਼ਾਸਤਰੀ ਵੀ ਸੀ। ਅਸੀਂ ਉਹਨਾਂ ਦੇ ਅਰਥ ਸ਼ਾਸਤਰ ਨੂੰ ਬਹੁਤ ਥਾਵਾਂ ਤੇ ਛੱਡੀ ਤੁਰੇ ਆ ਰਹੇ ਹਾਂ।
ਔਰ ਜਿੰਨਾ ਚਿਰ ਅਸੀਂ ਸਾਡੀ ਆਰਥਿਕਤਾ ਨੂੰ ਨਹੀਂ ਸੰਭਾਲਦੇ, ਓਨਾ ਚਿਰ ਅਸੀਂ ਕਾਮਯਾਬ ਨਹੀਂ ਹੋ ਸਕਦੇ। ਮੈਂ ਕਈ ਸਾਲਾਂ ਤੋਂ ਇਸ ਗੱਲ ਦੇ ਉੱਤੇ ਲਗਾਤਾਰ ਯਤਨਸ਼ੀਲ ਹਾਂ। ਸਾਡੇ ਆਪਦੇ ਇਲਾਕੇ ਦੇ ਵਿੱਚ ਜਾਂ ਮੇਰਾ ਇੱਕ ਚੈਨਲ ਆ, YouTube channel Ip lachhman sahota ਦੇ ਨਾਂ ਤੇ ਬਣਾਇਆ ਹੋਇਆ, ਉਹਦੇ ਰਾਹੀਂ ਦੱਸਣ ਦੀ ਕੋਸ਼ਿਸ਼ ਕਰਦਾ ਯਾਰ ਅਸੀਂ ਆਪਣਾ ਬਿਜ਼ਨਸ ਕਰੀਏ। ਔਰ ਮੈਂ ਕਈ ਸਾਲ ਪਹਿਲਾਂ ਕਾਨਪੁਰ ਗਿਆ ਸੀ, ਸਾਡੀ ਇੱਕ ਡਿੱਕੀ ਨਾਂ ਦੀ ਸੰਸਥਾ ਹੈ ਔਰ ਉਹਦੇ ਵਿੱਚ ਸਾਡੇ ਸਮਾਜ ਦੇ, ਐਸਸੀ ਸਮਾਜ ਦੇ ਕਰੋੜਾਂ ਕਰੋੜਾਂਪਤੀ ਬੰਦੇ ਨੇ ਉਹਦੇ ਚ, ਲੱਖਾਂ ਕਰੋੜਾਂਪਤੀ ਬਣ ਗਏ ਉਹ ਡਿੱਕੀ ਦੇ ਮਾਧਿਅਮ ਰਾਹੀਂ। ਪਰ ਉੱਥੇ ਵੀ ਸਾਡਾ ਜਿਹੜਾ ਇੱਕ ਤਬਕਾ ਜਿਹੜਾ ਸਾਡੇ ਸਮਾਜ ਚੋਂ, ਐਸਸੀ ਵਰਗ ਚੋਂ, ਉਹ ਸਾਡਾ ਰਮਦਾਸੀਆ ਸਿੱਖ ਭਾਈਚਾਰਾ ਜਾਂ ਰਮਦਾਸੀਆ ਭਾਈਚਾਰਾ ਹੀ ਆ ਜਿਹੜਾ ਉਸ ਡਿੱਕੀ ਦਾ ਮੈਂਬਰ ਆ, ਤੇ ਅਸੀਂ ਉਸ ਤੋਂ ਬਹੁਤ ਦੂਰ ਹਾਂ। ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ ਸੀ, ਪ੍ਰੋਫੈਸਰ ਨਿਰਮਲ ਸਿੰਘ ਜੀ ਨੇ, ਕਿ ਜਿੰਨਾ ਚਿਰ ਅਸੀਂ ਬਿਜ਼ਨਸ ਤੇ ਕੰਮ ਨਹੀਂ ਕਰਾਂਗੇ, ਓਨਾ ਚਿਰ ਅਸੀਂ ਕਾਮਯਾਬ ਨਹੀਂ ਹੁੰਦੇ। ਜਿੰਨੇ ਵੀ ਅਸੀਂ ਜਣੇ ਹੈਗੇ ਆ ਇੱਥੇ ਬੈਠੇ ਨੇ, ਵੱਡੇ ਵੱਡੇ ਅਹੁਦਿਆਂ ਤੇ ਬੈਠੇ ਆਫੀਸਰ ਸਾਹਿਬਾਨ ਸਾਨੂੰ ਅੱਜ ਗਾਈਡ ਕਰਨ ਤੇ ਲੱਗੇ ਹੋਏ ਆ, ਇਹਨਾਂ ਨੇ ਜਿੰਨੀ ਆਪਦੀ ਜ਼ਿੰਦਗੀ ਦੀ ਕਮਾਈ ਕੀਤੀ ਹੈ ਜਾਂ ਆਪਾਂ ਕਰਨੀ ਹੈ ਜਾਂ ਹੋਰ ਜਿਹੜੇ ਵੀ ਸਾਡੇ ਕਮਾਈ ਦੇ ਮਾਧਿਅਮ ਨੇ, ਜਾਂ ਤਾਂ ਸਾਡੇ ਕੋਲੇ ਮਜ਼ਦੂਰੀ ਹੈ, ਸਾਡੇ ਜਿਹੜੇ ਅਨਪੜ੍ਹ ਲੋਕ ਆ ਉਹ ਮਜ਼ਦੂਰੀ ਕਰਦੇ ਨੇ, ਤੇ ਜਾਂ ਜਿਹੜੇ ਪੜ੍ਹੇ ਲਿਖੇ ਨੇ ਉਹ ਸਾਡੇ ਸਰਕਾਰੀ ਨੌਕਰੀਆਂ ਕਰ ਲੈਂਦੇ ਆ। ਵਕੀਲ ਸਾਹਿਬ ਕੋਈ ਕੋਈ ਹੈ, ਜਿੱਦਾਂ ਚਰਨਜੀਤ ਘਈ ਜੀ ਨੇ, ਤੇ ਬਾਕੀ ਸਾਰੇ ਅਸੀਂ ਜਿਹੜੇ ਹੈ ਮਿਹਨਤ ਮਜ਼ਦੂਰੀ ਕਰਦੇ ਆ। ਔਰ ਜਿੰਨੀ ਅਸੀਂ ਕਮਾਈ ਕਰਦੇ ਆ, ਜੇ ਅਸੀਂ ਐਂ ਕਹਿ ਲਈਏ ਵੀ ਅਸੀਂ ਇੱਕ ਇੱਕ ਬਾਕਸ ਦੇ ਵਿੱਚ ਕਹਿ ਲਈਏ ਵੀ ਕਮਾਈ ਸਾਰੀ ਪਾ ਲੈ ਪਾਉਣੇ ਆ ਲਿਆ ਕੇ, ਸਾਡੇ ਸਮਾਜ ਦਾ ਜਿੰਨਾ ਵੀ ਸਾਡਾ ਜਿਹੜਾ ਸ਼ਕਤੀ ਹੈਗੀ, ਕਮਾਊ ਸ਼ਕਤੀ, ਉਹ ਜਿੰਨੀ ਵੀ ਕਮਾਉਂਦੀ ਆ ਉਹ ਬਚਦੀ ਨਹੀਂ ਸਾਡੇ ਸਮਾਜ 'ਚ, ਉਹ ਵੱਖ-ਵੱਖ ਰੂਪ ਦੇ ਵਿੱਚ ਬਾਹਰ ਨਿਕਲ ਜਾਂਦੀ ਹੈ। ਤੇ ਦੂਸਰਾ ਸਮਾਜ ਆ ਜਿਹੜਾ, ਉਹ ਸਾਰੀ ਆਪਦੀ ਕਮਾਈ, ਆਪਦੀ ਤੇ ਕਮਾਈ ਉਹ ਸਾਂਭਦਾ ਹੀ ਸਾਂਭਦਾ, ਉਹ ਸਾਡੀ ਕਮਾਈ ਵੀ ਉਹਨਾਂ ਕੋਲ ਹੀ ਚਲੀ ਜਾਂਦੀ ਹੈ। ਅਸੀਂ ਜਿੰਨਾ ਕਮਾਉਂਦੇ ਆ ਪੰਜਾਹ ਪਰਸੈਂਟ ਉਹਨਾਂ ਨੂੰ ਵਾਪਸ ਕਰ ਦਿੰਦੇ ਆ ਨਫੇ ਦੇ ਵਿੱਚ। ਤੇ ਜਿੱਦੇ ਅਸੀਂ ਇਸ ਪੰਜਾਹ ਪਰਸੈਂਟ ਕਮਾਈ ਨੂੰ ਆਪਦੇ ਸਮਾਜ 'ਚ ਰੋਕਣ ਲੱਗ ਗਏ, ਉੱਦੇ ਫਿਰ ਦੁਨੀਆ ਦੀ ਤਾਕਤ ਨਹੀਂ ਹੈ ਕੋਈ ਸਾਨੂੰ ਮਾਨ ਸਨਮਾਨ ਨਾ ਦੇਵੇ, ਸਾਨੂੰ ਰਾਜਨੀਤਿਕ ਭਾਗੀਦਾਰੀ ਨਾ ਦੇਵੇ ਤੇ ਜਾਂ ਹੋਰ ਕਿਸੇ ਵੀ ਖੇਤਰ ਦੇ ਵਿੱਚ। ਇਹ ਗੱਲ ਮੈਂ ਐਸੇ ਤਰ੍ਹਾਂ ਹੀ ਕਿਸੇ ਟਾਈਮ ਕਿਸੇ ਥਾਂ ਤੇ ਬੋਲਿਆ ਹੋਣਾ, ਤਾਂ ਮੈਨੂੰ ਕਿਸੇ ਨੇ ਮਹਾਤਮਾ ਗਾਂਧੀ ਦੀ ਇੱਕ ਕੋਟੇਸ਼ਨ ਭੇਜੀ WhatsApp ਤੇ, ਮੈਨੂੰ ਨਹੀਂ ਪਤਾ ਕਿਹੜੇ ਸੱਜਣ ਨੇ ਭੇਜੀ ਸੀ, ਔਰ ਉਹ 'ਚ ਮਹਾਤਮਾ ਗਾਂਧੀ ਨੇ ਇੱਕ ਗੱਲ ਕਹੀ ਕਿ ਜਿਹੜਾ ਸਮਾਜ ਆਰਥਿਕ ਤੌਰ ਤੇ ਮਜ਼ਬੂਤ ਨਹੀਂ ਹੈ, ਉਹ ਕਦੇ ਵੀ ਸੱਤਾ 'ਚ ਬਣਿਆ ਨਹੀਂ ਰਹਿ ਸਕਦਾ। ਪਰ ਮੈਨੂੰ ਗੱਲ ਬਹੁਤ ਚੰਗੀ ਲੱਗੀ। ਮੈਂ ਕਿਹਾ ਯਾਰ ਗੱਲ ਵਾਕਈ ਪਤੇ ਦੀ ਆ, ਭਾਵੇਂ ਮਹਾਤਮਾ ਗਾਂਧੀ ਸਾਡਾ ਸਭ ਤੋਂ ਵੱਡਾ ਦੁਸ਼ਮਣ ਹੈ, ਪਰ ਉਹਨੇ ਇੱਕ ਗੱਲ ਬੜੀ ਵਧੀਆ ਦੱਸੀ ਆ ਸਾਨੂੰ ਯਾਰ, ਤੇ ਜੇ ਅਸੀਂ ਉਸ ਗੱਲ ਤੇ ਅਮਲ ਕਰ ਲਈਏ ਤਾਂ ਅਸੀਂ ਕਾਮਯਾਬ ਹੋ ਸਕਦੇ ਹਾਂ। ਅਸੀਂ ਮਹਾਤਮਾ ਗਾਂਧੀ ਦੀ ਸਾਰੀ ਔਲਾਦ ਨੂੰ ਨਾਨੀ ਯਾਦ ਕਰਾ ਸਕਦੇ ਹਾਂ। ਪੰਜਾਬ ਦੇ ਵਿੱਚ ਬਿਆਲੀ ਤਰਤਾਲੀ ਲੱਖ ਲੋਕਾਂ ਦੀ ਸਾਡੀ ਗਿਣਤੀ ਹੈ। ਐਡੀ ਵੱਡੀ ਕੰਜ਼ਿਊਮਿੰਗ ਪਾਵਰ ਨੂੰ ਜਿਹੜਾ ਹੈ ਅਸੀਂ ਉਹ ਅਹਿਸਾਸ ਹੀ ਨਹੀਂ ਹੈ ਵੀ ਅਸੀਂ ਕੁਝ ਵੀ ਚੀਜ਼ਾਂ ਜਿਹੜੀਆਂ ਵਰਤਦੇ ਹਾਂ ਕਿ ਸਾਡਾ ਸਮਾਜ ਉਹ ਬਣਾਉਂਦਾ ਜਾਂ ਕਮ ਸੇ ਕਮ ਉਹਦਾ ਵਪਾਰ ਕਰਦਾ। ਬਾਬਾ ਸਾਹਿਬ ਅਰਥ ਸ਼ਾਸਤਰੀ ਹੋਏ ਨੇ, ਉਹਨਾਂ ਨੇ ਪਹਿਲਾ ਥੀਸਿਸ ਲਿਖਿਆ ਹੀ ਆਪਣਾ ਇਹ ਸੀਗਾ ਕਿ ਬ੍ਰਿਟਿਸ਼ ਗਵਰਨਮੈਂਟ ਦਾ ਜਿਹੜਾ ਇੰਡੀਆ ਦੇ ਵਿੱਚ ਕੀ ਪ੍ਰਬੰਧਨ ਹੈ, ਪੈਸੇ ਦਾ ਪ੍ਰਬੰਧ ਕੀ ਹੈ। ਤੇ ਅਸੀਂ ਉਸ ਚੀਜ਼ ਨੂੰ ਅੱਜ ਵੀ ਨਹੀਂ ਸਮਝ ਰਹੇ, ਬਾਕੀ ਜੋ ਮਰਜ਼ੀ ਕਰੀ ਚੱਲੀਏ। ਤੇ ਜਿੰਨਾ ਚਿਰ ਸਾਡਾ ਪੈਸਾ ਸਾਡੇ ਕੋਲੇ ਨਹੀਂ ਬਚਦਾ, ਅਸੀਂ ਅੰਮ੍ਰਿਤਸਰ ਦੇ ਵਿੱਚ ਆਏ ਹਾਂ, ਅੰਮ੍ਰਿਤਸਰ ਦੇ ਸਾਰੇ ਆਫੀਸਰ ਸਾਹਿਬਾਨਾਂ ਨੇ ਸਾਡੇ ਲਈ ਪੰਜਾਬ ਦੇ ਕੋਨੇ-ਕੋਨੇ ਤੋਂ ਸੱਦ ਕੇ ਸਾਡੇ ਲਈ ਆਪਦੀ ਜੇਬਾਂ ਚੋਂ ਪੈਸਾ ਖਰਚ ਕੇ ਸਾਡੇ ਤੇ ਖਰਚਿਆ ਗਿਆ, ਸਾਨੂੰ ਸਮਝਾ ਰਹੇ ਨੇ, ਸਾਡੇ ਲਈ ਖਾਣੇ ਦਾ ਪ੍ਰਬੰਧ ਕਰ ਰਹੇ ਆ, ਜਿਹੜੇ ਸਾਡੇ ਦੂਰ ਦੁਰਾਡਿਓਂ ਵਿਦਿਆਰਥੀ ਆਏ ਉਹਨਾਂ ਨੂੰ ਨਗਦ ਰੂਪ ਦੇ ਵਿੱਚ ਪੈਸੇ ਵੀ ਦੇ ਰਹੇ ਨੇ। ਪਰ ਅਸੀਂ ਇੱਥੇ ਅੰਮ੍ਰਿਤਸਰ ਦੇ ਲੋਕਾਂ ਨੂੰ ਕੁਝ ਦੇ ਕੇ ਜਾਵਾਂਗੇ? ਕਈ ਸਾਲ ਹੋ ਗਏ ਪੰਜ ਰੁਪਈਏ ਨਹੀਂ ਵਟਾਏ ਅੰਮ੍ਰਿਤਸਰ ਦੇ ਮਜ਼੍ਹਬੀ ਸਿੱਖਾਂ ਨੂੰ। ਕਿਹੜਾ ਦਿਨ ਆਊਗਾ, ਕਦੋਂ ਸ਼ੁਰੂਆਤ ਕਰਾਂਗੇ ਇਹ ਗੱਲ? ਅਸੀਂ ਕੱਪੜਾ ਸਾਰੇ ਸਸਤੇ ਤੋਂ ਸਸਤਾ ਤੇ ਮਹਿੰਗੇ ਤੋਂ ਮਹਿੰਗਾ ਪਾਉਣੇ ਆ, ਔਰ ਅੰਮ੍ਰਿਤਸਰ ਦੇ ਵਿੱਚ ਕੱਪੜਾ ਬਣਦਾ। ਅਸੀਂ ਕਦੇ ਇੱਥੇ ਆਏ ਹੋਈਏ, ਮੀਟਿੰਗਾਂ ਕਰਨ ਆਏ ਹੋਈਏ, ਇੱਥੋਂ ਗੱਡੀਆਂ ਭਰ ਕੇ ਕੱਪੜੇ ਦੀਆਂ ਵਾਪਸ ਸਾਡੇ ਸਮਾਜ ਦੀਆਂ ਦੁਕਾਨਾਂ ਤੇ ਜਾਂ ਸਾਡੇ ਸਮਾਜ ਨੂੰ ਦਿੱਤਾ ਹੋਵੇ, ਉਹਦੇ ਚੋਂ ਸੌ ਸੌ ਦੋ ਦੋ ਸੌ ਰੁਪਇਆ ਵੱਟਿਆ ਹੋਵੇ, ਕਦੇ ਇਦਾਂ ਦੀ ਗੱਲ ਹੋਈ ਹੈ? ਅੰਮ੍ਰਿਤਸਰ ਕਈ ਚੀਜ਼ਾਂ ਦੀ ਜਿਹੜੀਆਂ ਇੱਥੇ ਪੈਦਾ ਹੁੰਦੀਆਂ ਨੇ ਜਾਂ ਬਾਹਰੋਂ ਆ ਕੇ ਇੱਥੋਂ ਅੱਗੇ ਜਾ ਕੇ ਪੰਜਾਬ 'ਚ ਸਪਲਾਈ ਹੁੰਦੀਆਂ। ਮੈਂ ਪਿਛਲੇ ਦਿਨੀ ਰਾਜਸਥਾਨ 'ਚ ਗਿਆ, ਮੈਰਿਜ ਤੇ ਗਏ ਸੀ। ਜਿਹੋ ਜਿਹਾ ਬੰਦੇ ਦਾ ਨਜ਼ਰੀਆ ਹੁੰਦਾ ਉਹ ਜਿਹਾ ਦੇਖ ਲੈਂਦਾ। ਮੈਂ ਉੱਥੇ ਟਿੱਬਿਆਂ 'ਚ ਬੈਠ ਕੇ, ਸਾਦਾ ਜਿਹਾ ਵਿਆਹ ਸੀ, ਵਧੀਆ ਵੈਸੇ ਛੋਟਾ ਜਿਹਾ ਸਰ ਇੱਕ ਮਿੰਟ ਲਈ ਵਰਣਨ ਕਰੂੰਗਾ। ਪਿੰਡ ਦੇ ਵਿੱਚ ਵਿਆਹ ਕੀਤਾ, ਬੰਦਾ ਆਪਣਾ ਵੈਟਰਨਰੀ ਡਾਕਟਰ ਸੀ ਤੇ ਉਹਦੀ ਬੇਟੀ ਦੀ ਮੈਰਿਜ ਸੀ, ਨਾਲ ਕਾਫੀ ਸਾਰਾ ਥਾਂ ਸੀਗਾ, ਉਹਨਾਂ ਨੇ ਘਰੇ ਹੀ ਸ਼ਾਦੀ ਕੀਤੀ, ਪਰ ਖਾਣਾ ਸਾਦਾ ਸਿੰਪਲ ਵੈਸ਼ਨੂੰ ਖਾਣਾ ਸੀ। ਤਿੰਨ ਕੁ ਵਜੇ ਨੂੰ ਅਸੀਂ ਬਰਾਤ ਵਾਪਸ, ਉਹ ਮੇਰੀ ਜ਼ਿੰਦਗੀ ਦੀ ਪਹਿਲੀ ਬਰਾਤ ਸੀ ਜਦੋਂ ਤਿੰਨ ਵਜੇ ਨੂੰ ਬਰਾਤ ਵਾਪਸ ਆਈ ਹੋਵੇ, ਰੰਗਰੇਟਿਆਂ ਦੀ ਉਹ ਵੀ।
ਤਿੰਨ ਵਜੇ ਜਾਂਦੀ ਆ।
ਸਰ ਤੜਕੇ ਤਿੰਨ ਵਜੇ ਬਰਾਤ ਵਾਪਸ ਆਏ। ਔਰ ਪਹਿਲੀ ਬਰਾਤ ਸੀ ਜਿਹੜੀ ਦੇ ਵਿੱਚ ਮੀਟ ਨਾ ਬਣਿਆ ਹੋਵੇ। ਮੈਂ ਉੱਥੇ ਬੈਠਾ ਗੱਲਾਂ ਕਰਨ ਲੱਗ ਗਿਆ। ਉੱਥੇ ਬਜ਼ੁਰਗ ਸੀ, ਮੇਰੇ ਫੁੱਫੜ ਜੀ ਪ੍ਰੋਫੈਸਰ ਸੀ, ਰਿਟਾਇਰਡ ਲੈਕਚਰਰ ਨੇ ਇਕਨੋਮਿਕਸ ਦੇ, ਉਹ ਵੀ ਸਾਡੇ ਨਾਲ। ਅਸੀਂ ਤਿੰਨ ਚਾਰ ਜਣੇ ਉੱਥੇ ਬੈਠ ਗਏ ਚਾਹ ਪਾਣੀ ਪੀ ਕੇ ਵਿਹੜੇ 'ਚ, ਤੇ ਉੱਥੇ ਸਾਡੇ ਕੋਲੇ ਉੱਥੋਂ ਦੇ ਗੁਆਂਢੀ ਬਜ਼ੁਰਗ ਆ ਗਏ। ਅਸੀਂ ਉਹਨਾਂ ਨੂੰ ਗੱਲਾਂ ਕਰਦੇ ਰਹੇ। ਮੈਂ ਕਿਹਾ ਵੀ ਤੁਸੀਂ ਇੱਥੇ ਬਿਜ਼ਨਸ ਕਰ ਸਕਦੇ ਹੋ? ਕਹਿੰਦੇ ਅਸੀਂ ਕਾਹਦਾ ਬਿਜ਼ਨਸ ਕਰ ਸਕਦੇ? ਮੈਂ ਉੱਥੇ ਆਸੇ-ਪਾਸੇ ਬੱਕਰੀਆਂ ਦੇਖ ਲਈਆਂ ਤੁਰੀਆਂ ਫਿਰਦੀਆਂ। ਮੈਂ ਕਿਹਾ ਬੱਕਰੀਆਂ ਦਾ ਕਰ ਸਕਦੇ ਹੋ? ਕਹਿੰਦੇ ਇਹ ਕਿਵੇਂ ਹੋ ਸਕਦਾ? ਮੈਂ ਕਿਹਾ ਪੰਜਾਬ ਦੇ ਮਜ਼੍ਹਬੀ ਸਭ ਤੋਂ ਵੱਧ ਮੀਟ ਖਾਂਦੇ ਨੇ, ਸਭ ਤੋਂ ਵੱਧ ਇਹਨਾਂ ਨੂੰ ਮੀਟ ਦੀ ਲੋੜ ਹੈ, ਤੇ ਤੁਹਾਡੇ ਕੋਲੇ ਸਭ ਤੋਂ ਵੱਧ ਜ਼ਮੀਨ ਹੈ ਔਰ ਸਾਰੇ ਤੁਸੀਂ ਵਿਹਲੇ ਬੈਠੇ, ਇਹ ਬੱਕਰੀਆਂ ਪਾਲ ਲਿਆ ਕਰੋ, ਪੰਜਾਬ ਨੂੰ ਭੇਜ ਦਿਆ ਕਰੋ। ਕਹਿੰਦੇ ਮੈਂ ਕਿਹਾ ਇੱਥੇ ਮੀਟ ਦਾ ਰੇਟ ਕੀ ਹੈ? ਕਹਿੰਦੇ ਪੰਜ ਸੌ ਰੁਪਏ। ਮੈਂ ਕਿਹਾ ਸਾਡੇ ਤਾਂ ਸਾਢੇ ਛੇ ਸੌ ਮਿਲਦਾ। ਤੁਸੀਂ ਇਹ ਕੰਮ ਕਿਉਂ ਨਹੀਂ ਕਰਦੇ? ਤੁਸੀਂ ਪੰਜਾਬ ਨੂੰ ਸਾਨੂੰ ਸਬਜ਼ੀਆਂ ਦਿਓ ਵਧੀਆ, ਕਿਉਂਕਿ ਉੱਥੇ ਬਹੁਤ ਵਧੀਆ ਸਬਜ਼ੀਆਂ ਪੈਦਾ ਹੁੰਦੀਆਂ, ਉੱਥੇ ਦਾਲਾਂ ਬਹੁਤ ਵਧੀਆ ਪੈਦਾ ਹੁੰਦੀਆਂ। ਇੱਧਰ ਮੈਂ ਕਿਹਾ ਪੰਜਾਬ ਦੇ ਸਾਡੇ ਕਿਰਤੀ ਵਰਗ ਨੂੰ ਸਭ ਤੋਂ ਘਟੀਆ ਸਮਾਨ ਮਿਲਦਾ, ਵੱਧ ਪੈਸਿਆਂ ਤੇ ਮਿਲਦਾ। ਤੁਸੀਂ ਇੱਧਰੋਂ ਜਿਹੜਾ ਕੁਝ ਬਣਦਾ ਕੱਪੜਾ, ਮੈਂ ਉਸ ਤੋਂ ਬਾਅਦ ਗੰਗਾ ਨਗਰ ਆ ਕੇ ਦੇਖਿਆ ਤੇ ਗੰਗਾ ਨਗਰ ਮੈਂ ਹੋਲਸੇਲ ਦੀਆਂ ਕੱਪੜੇ ਦੀਆਂ ਦੁਕਾਨਾਂ ਤੇ ਚਲਾ ਗਿਆ ਤੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੇ ਕੋਲ ਕੱਪੜਾ ਕਿੱਥੋਂ ਆਉਂਦਾ? ਕਹਿੰਦੇ ਜੀ ਅੰਮ੍ਰਿਤਸਰ ਸਾਹਿਬ ਤੋਂ। ਮੇਰੇ ਮਨ 'ਚ ਗੱਲ ਖੜਕ ਗਈ। ਮੈਂ ਕਿਹਾ ਯਾਰ ਸਹੋਤਾ ਸਾਹਿਬ ਨੂੰ ਐਤਕੀ ਰਿਕੁਐਸਟ ਕਰਾਂਗੇ ਵੀ ਜੇ ਪੰਜ ਕੁ ਮਿੰਟ ਦੇ ਦਿਓਗੇ ਬੋਲਣ ਨੂੰ, ਸ਼ਾਇਦ ਮੇਰੀ ਗੱਲ ਦਾ ਮੁੱਲ ਪੈ ਸਕੇ। ਐਤਕੀ ਸਰ ਨੇ ਇੱਕ ਖੁਸ਼ਖਬਰੀ ਜਾਰੀ ਕੀਤੀ ਸੀ ਪਿੱਛੇ ਜੇ ਕਿ ਸਾਡੇ ਅੱਠ ਵਿਦਿਆਰਥੀ ਹੁਣ ਤੱਕ ਡੀਜ਼ੀਆਰ ਵੱਲੋਂ ਪੜ੍ਹਾਏ ਹੋਏ ਅੱਠ ਬੱਚੇ ਵੱਖ-ਵੱਖ ਡਿਪਾਰਟਮੈਂਟਾਂ 'ਚ ਨੌਕਰੀਆਂ ਤੇ ਲੱਗ ਗਏ। ਕਈ ਸਾਲ ਹੋ ਗਏ ਸਾਨੂੰ ਪ੍ਰੋਗਰਾਮ ਕਰਦੇ ਨੂੰ। ਡੀਜ਼ੀਆਰ ਵੱਖਰਾ ਜ਼ੋਰ ਲਾਉਂਦਾ, ਪੇਰੈਂਟਸ ਵੱਖਰਾ ਜ਼ੋਰ ਲਾਉਂਦੇ ਆ, ਮਾਂ ਪਿਓ ਵੱਖਰਾ, ਬੱਚੇ ਆਪਦੇ ਵੱਲੋਂ ਵੱਖਰਾ ਜ਼ੋਰ ਲਾਉਂਦੇ ਆ, ਪਰ ਹੱਥ ਕਿਹਦੇ ਆ ਉਹ ਜੌਬਸ ਜਿੱਥੇ ਅਸੀਂ ਪਹੁੰਚਣਾ ਉਹ ਗਵਰਨਮੈਂਟ ਦੇ ਹੱਥ ਹੈ। ਉੱਥੇ ਸਾਡੀ ਖੇਡ ਵਿਗੜ ਜਾਂਦੀ ਹੈ। ਪਰ ਮੈਨੂੰ ਐ ਲੱਗਿਆ ਇੱਥੇ ਸਾਰੇ ਸਾਡੇ ਕੋਲੇ ਬਹੁਤ ਹੀ ਜ਼ਹੀਨ ਬੱਚੇ ਆਉਂਦੇ ਨੇ, ਬੜੇ ਕਾਬਲ ਬੱਚੇ ਆਉਂਦੇ ਨੇ, ਤੇ ਜੇ ਕਿਤੇ ਥੋੜਾ ਜਿਹਾ ਵਪਾਰ ਵੱਲ ਵੀ ਧਿਆਨ ਦੇ ਦੇਣ ਉਹ, ਜੇ ਇੱਥੋਂ ਪੰਜਾਬ ਦੇ ਵਿੱਚੋਂ ਫੁੱਲਾਂ ਵਾਂਗੂ ਪਾਲੇ ਹੋਏ ਬੱਚੇ ਅਮਰੀਕਾ ਕੈਨੇਡਾ ਦੇ ਵਿੱਚ ਜਾ ਕੇ ਕਮਾਈ ਵੀ ਕਰ ਸਕਦੇ ਨੇ ਤੇ ਪੜ੍ਹਾਈ ਵੀ ਕਰ ਸਕਦੇ ਆ, ਫਿਰ ਤੁਸੀਂ ਕਿਉਂ ਨਹੀਂ ਕਰ ਸਕਦੇ ਬਈ? ਤੁਸੀਂ ਵੀ ਕਰ ਸਕਦੇ ਹੋ। ਤੁਸੀਂ ਇੱਧਰੋਂ ਕਿਉਂ ਮੰਗਦੇ ਹੋ ਬਈ? ਆਪਦੇ ਮਾਂ ਪਿਓ ਦੇ ਬੋਝ ਕਿਉਂ ਬਣਦੇ ਹੋ? ਮੈਂ ਤਾਂ ਐਮਏ ਤੱਕ ਪੜ੍ਹਾਈ ਕੀਤੀ ਹੈ, ਮੈਂ ਤਾਂ ਦਿਹਾੜੀਆਂ ਵੀ ਕਰਦਾ ਰਿਹਾ। ਸੋ ਸਾਨੂੰ ਇਸ ਪੱਖ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਬਹੁਤ ਵੱਡੀ ਕੰਜ਼ਿਊਮਿੰਗ ਪਾਵਰ ਆ। ਦੁਨੀਆ ਦੀਆਂ ਜਿੰਨੀਆਂ ਲੜਾਈਆਂ ਹੋ ਰਹੀਆਂ ਨੇ ਸਾਰੀਆਂ ਆਰਥਿਕ ਪਾਵਰਾਂ ਦੀਆਂ, ਉਹ ਸਿਰਫ ਤੇ ਸਿਰਫ ਵਪਾਰ ਵਾਸਤੇ ਹੋ ਰਹੀਆਂ ਨੇ।
ਕਦੇ ਨਾ ਕਦੇ ਆਪਾਂ ਇਸ ਪਾਸੇ ਵੱਲ ਵੀ ਧਿਆਨ ਦਈਏ। ਸੋ ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਜੇ ਚੰਗਾ ਲੱਗਿਆ ਤਾਂ ਜ਼ਰੂਰ ਗੌਰ ਕਰਨਾ। ਕਾਫੀ ਤੁਹਾਡਾ ਸ਼ੁਕਰੀਆ। Thank you.